Kapurthala ਸ਼ਹਿਰ ਦੇ ਵਾਰਡ ਨੰਬਰ 30 ਅਤੇ ਵਾਰਡ ਨੰਬਰ 9 ਵਿੱਚ ਲੰਬੇ ਸਮੇਂ ਤੋਂ ਲਟਕੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਇਨ੍ਹਾਂ ਕੰਮਾਂ ਦਾ ਸ਼ੁਭ ਆਰੰਭ Kapurthala ਦੇ ਕਾਂਗਰਸੀ ਵਿਧਾਇਕ Rana Gurjit Singh ਦੁਆਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਅਤੇ ਸਥਾਨਕ ਵਾਸੀ ਵੀ ਮੌਜੂਦ ਸਨ। ਉਹਨਾਂ ਕਿਹਾ ਕਿ ਇਨ੍ਹਾਂ ਵਾਰਡਾਂ ਵਿੱਚ ਬਣਨ ਵਾਲੀਆਂ ਗਲੀਆਂ ਦੇ ਵਿਕਾਸ ਕੰਮ 2021 ਵਿੱਚ ਪਾਸ ਕੀਤੇ ਗਏ ਸਨ। ਸਰਕਾਰ ਬਦਲਣ ਕਰਕੇ ਇਹ ਵਿਕਾਸ ਕਾਰਜਾਂ ਦੇ ਫੰਡ ਵਾਪਸ ਚਲੇ ਗਏ, ਜਿਸ ਕਰਕੇ ਉਹਨਾਂ ਨੇ ਹੋਰ ਸਾਧਨਾਂ ਤੋਂ ਫੰਡ ਇਕੱਠੇ ਕਰਵਾ ਕੇ ਇਸ ਨੂੰ ਸ਼ੁਰੂ ਕਰਵਾਇਆ ਹੈ।
ਇੱਥੇ ਬਹੁਤ ਪੁਰਾਣੀ ਇੱਕ ਗਲੀ ਰਹਿ ਰਹੀ ਹੈ ਔਰ ਰਹਿਣ ਦਾ ਕਾਰਨ ਕਿ ਇਹ ਸਾਰਾ ਹੀ 2021 ਦੇ ਵਿੱਚ ਪਾਸ ਹੋਇਆ। ਪਾਸ ਹੋਣ ਤੋਂ ਬਾਅਦ 10 ਕਰੋੜ ਰੁਪਈਆ ਲਿਆਂਦਾ ਗਿਆ, ਜੋ ਉਹ 'ਚ ਇਹ ਵੀ ਕੰਮ ਸੀ। 10 ਕਰੋੜ ਇੱਥੇ ਇਕੱਲੇ ਇਸ ਗਲੀ 'ਚ ਨਹੀਂ ਲੱਗਣਾ ਸੀ, ਸਾਰੇ ਸ਼ਹਿਰ ਦਾ। ਤੇ ਕੰਮ ਹੁੰਦੇ ਹੁੰਦੇ ਸਮੇਂ ਲੱਗ ਜਾਂਦਾ ਤੇ ਸਰਕਾਰ ਬਦਲ ਗਈ। ਜਦੋਂ ਸਰਕਾਰ ਬਦਲੀ, ਉਹਨਾਂ ਨੇ ਪਹਿਲਾਂ ਤਾਂ ਕੰਮ ਰੋਕੇ, ਫਿਰ 6 ਮਹੀਨਿਆਂ ਦੇ ਵਿੱਚ ਵਿੱਚ ਉਹ 10 ਕਰੋੜ ਰੁਪਈਆ ਵਾਪਸ ਲੈ ਕੇ ਚਲੇ ਗਏ। ਤੇ ਹੁਣ ਕੁਝ ਪੈਸੇ ਸੱਜੋਂ ਖੱਬਿਓਂ ਭਾਰਤ ਸਰਕਾਰ ਦੇ ਵੀ ਆਏ, ਸੂਬਾ ਸਰਕਾਰ ਦੀ ਕਮੇਟੀ ਦੀ ਆਮਦਨ ਵੀ, ਹਾਲੇ ਇਹਨਾਂ ਨੂੰ ਪੈਸਾ ਕੋਈ ਨਹੀਂ ਆਇਆ। ਉਸ ਪੈਸੇ ਦੇ ਨਾਲ ਸਾਡੇ ਐਮਸੀ ਸਾਹਿਬ ਸਰਦਾਰ ਜਗਜੀਤ ਸਿੰਘ ਔਜਲਾ, ਉਹਨਾਂ ਨੇ ਕਿਹਾ ਭਾਈ ਇਹ ਸਾਨੂੰ ਨਹੀਂ ਪਤਾ ਕੋਈ ਅੱਗੇ ਬਣੇ, ਕੋਈ ਕਿਸੇ ਦੇ ਪਿੱਛੇ ਬਣੇ, ਇਹ ਪ੍ਰਾਇਰਟੀ ਤੇ ਕੀਤਾ ਜਾਵੇ। ਠੇਕੇਦਾਰ ਸਾਹਿਬ ਆਏ ਆ ਸਾਡੇ ਦਰਸ਼ਨ ਜੀ, ਕਿ ਅੱਜ ਉਹਦਾ ਉਦਘਾਟਨ ਕੀਤਾ, ਇਹ ਸੜਕ ਬਣੇਗੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ
ਕੋਈ ਨਹੀਂ, ਕੋਈ ਨਹੀਂ।
ਕਿ ਆਮ ਆਦਮੀ ਪਾਰਟੀ ਨੂੰ ਇੱਕ ਗੱਲ ਸਮਝਣੀ ਚਾਹੀਦੀ ਆ, 10 ਕਰੋੜ ਤਾਂ ਤੁਸੀਂ ਲੈ ਗਏ ਪਹਿਲਾਂ ਵਾਪਸ, ਤੇ ਮੈਂ ਗਰੀਬ ਜਨਤਾ ਦੇ ਘਰਾਂ ਦੇ ਉੱਤੇ ਦੀ ਜਿਹੜੀਆਂ ਲਾਈਨਾਂ ਉਹਦੇ ਲਈ 4.5 ਕਰੋੜ ਰੁਪਇਆ ਲਿਆ ਸੀ, ਉਹ ਲੱਗਣ ਨਹੀਂ ਦਿੱਤਾ, ਉਹ ਵਾਪਸ ਚਲੇ ਵੀ ਲਿਆਓ ਯਾਰ ਵਾਪਸ 10 ਕਰੋੜ ਵੀ ਲਿਆਓ, Kapurthala ਦਾ ਮੂੰਹ ਸਿਰ ਸਵਾਰੀਏ। ਠੀਕ ਹੈ, ਸਰਕਾਰਾਂ ਹੋਣੀਆਂ, ਹੁਣ ਤੁਸੀਂ ਚਾਰ ਕੰਮ ਕਰਾ ਕੇ ਕਹੋਗੇ ਜੀ ਅਸੀਂ ਕੀਤੇ ਆ, ਉਹ ਤੁਸੀਂ ਨਹੀਂ ਕੀਤਾ। ਅੰਮ੍ਰਿਤ 2 ਇੱਕ ਬੜੀ ਵੱਡੀ ਸਕੀਮ ਹੈ ਜਿਹਦੇ ਤਹਿਤ 95 ਕਿਲੋਮੀਟਰ ਆਲਾ ਕਿਸਮ ਦੇ ਪਾਈਪ ਪੈ ਕੇ ਜਿਨ੍ਹਾਂ ਦੀ ਲਾਈਫ 100 ਸਾਲ ਹੋਏਗੀ, ਉਹ ਸ਼ਹਿਰ ਨੂੰ ਪਾਣੀ ਵੀ ਉਪਲਬਧ ਕਰਾਵਾਂਗੇ। ਉਹ ਯਾਰ ਆਮ ਆਦਮੀ ਪਾਰਟੀ ਤੇ ਜਿੱਦਣ ਦੀ ਆਈ ਹੈ, ਇੱਥੇ ਕਮਿਸ਼ਨਰ ਜਿਹੜੀ ਲਾਤੀ ਉਹਨੇ ਸਾਡਾ ਕੰਮ ਚੱਲਣ ਹੀ ਨਹੀਂ ਦਿੱਤਾ। ਆਹੀ ਕੰਮ 2 ਸਾਲ ਪਹਿਲਾਂ ਵੀ ਹੋ ਸਕਦਾ ਸੀਗਾ। ਸੋ ਮੈਂ ਇਲਾਕਾ ਨਿਵਾਸੀਆਂ ਦਾ ਜਿਹੜਾ ਰੋਸ ਆ, ਰੋਸ ਹੋਣਾ ਚਾਹੀਦਾ। ਜੇ ਰੋਸ ਮੇਰੇ ਨਾਲ ਨਹੀਂ ਕਰਨਗੇ, ਕਰਨਗੇ ਕਿਹਦੇ ਨਾਲ?
ਰਾਣਾ ਜੀ, ਕੰਮ ਤੁਸੀਂ ਕਰਾ ਰਹੇ ਹੋ ਹਲਕਾ।
ਉਹਨੂੰ ਇਹ ਪੁੱਛੋ ਕਿ ਤੂੰ ਆਪਣੇ ਪਰਿਵਾਰ ਦਾ ਕੀ ਕੀਤਾ। ਤੂੰ ਸ਼ਹਿਰ ਦੀ ਗੱਲ ਕਰਦਾ ਯਾਰ, ਰਾਣੇ ਨੂੰ ਪੁੱਛਦਾ।
ਨੰਬਰ 30 ਦਾ ਗੋਪਾਲ ਪਾਰਕ ਮੁਹੱਲਾ ਜੀ। ਇੱਥੇ ਜਿਹੜੀਆਂ ਗਲੀਆਂ ਪਿਛਲੇ 20 20 25 25 ਸਾਲ ਤੋਂ ਜਿਹੜੀ ਬਹੁਤ ਮਾੜੀ ਹਾਲਤ ਸੀਗੀ, ਔਰ ਜਦੋਂ ਦਾ ਰਾਣਾ ਜੀ ਨੇ ਮੈਨੂੰ ਆਸ਼ੀਰਵਾਦ ਦੇ ਕੇ ਮਹੱਲੇ ਵਾਲਿਆਂ ਦੇ ਸਹਿਯੋਗ ਨਾਲ ਕੌਂਸਲਰ ਬਣਿਆ ਤੇ ਡਿਮਾਂਡ ਸੀਗੀ ਵੀ ਗੋਪਾਲ ਪਾਰਕ ਦੀ ਗਲੀ ਨੰਬਰ 6, ਗਲੀ ਨੰਬਰ 4, ਗਲੀ ਨੰਬਰ 2, ਔਰ ਰਾਣਾ ਜੀ ਨੇ ਉਹਨੂੰ ਸਾਡੀ ਜਿਹੜੀ ਅਰਜੀ ਨੂੰ ਸੁਣਿਆ ਔਰ ਜਿਹੜੀ ਸ਼ੁਰੂਆਤ ਹੈ ਉਹ ਇਸ ਗਲੀ ਨੰਬਰ 6 ਤੋਂ ਕਰਵਾਈ ਹੈ।
ਤੇ ਇਹ ਕਦੋਂ ਬਣਨੀ ਸ਼ੁਰੂ ਹੋ ਜਾਏਗੀ ਤੇ ਕਦ ਤੱਕ
ਇਹ ਦੇਖੋ ਜੀ, ਅੱਜ ਰਸਮੀ ਤੌਰ ਤੇ ਜਿਹੜਾ ਉਦਘਾਟਨ ਮਾਨਯੋਗ Rana Gurjit Singh ਜੀ ਨੇ ਮਹੱਲਾ ਵਾਸੀਆਂ ਦੇ, ਬਜ਼ੁਰਗਾਂ ਦੇ, ਮਹਿਲਾਵਾਂ ਦੇ ਸਹਿਯੋਗ ਨਾਲ ਕੀਤਾ ਵਾ, ਔਰ ਇਹ ਜਲਦੀ 15-20 ਦਿਨ ਚ ਇਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋ ਜਾਏਗਾ। ਅਸੀਂ ਸਾਰੇ ਵਾਰਡ ਵਾਸੀ ਤਹਿ ਦਿਲੋਂ Rana Gurjit Singh ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਜਿਹੜੀ ਬਹੁਤ ਜ਼ਰੂਰਤ ਸੀਗੀ ਇਹ ਗਲੀ ਦੀ ਬਣਾਉਣ ਦੀ, ਇਹ ਸਾਡੀ ਜਿਹੜੀ ਅਰਜੀ ਨੂੰ ਸਵੀਕਾਰ ਕੀਤਾ ਔਰ ਇਹ ਗਲੀ ਬਣਾਉਣ ਲਈ ਜਿਹੜਾ ਆਸ਼ੀਰਵਾਦ ਸਾਨੂੰ ਦਿੱਤਾ।
ਲੋਹੜੀ ਤੋਂ ਬਾਅਦ 2-4 ਦਿਨ ਤੋਂ ਬਾਅਦ ਸ਼ੁਰੂ ਹੋ। ਹਾਂਜੀ।
ਤੇ ਕਿੰਨੇ ਕੁ ਦਿਨ ਲੱਗਣਗੇ ਇਹਨੂੰ?
ਦਿਨ ਤੋਂ ਠੰਡ ਹੈਗੀ ਆ, ਥੋੜਾ ਸਲੋ ਕੰਮ ਚੱਲਣਾ, ਹੋ ਜਾਊਗਾ 15-20 ਦਿਨਾਂ ਚ ਹੋ ਜੂ।
ਮਹੀਨੇ 'ਚ ਕਰ ਦਿਓਗੇ?
ਹਾਂਜੀ, ਮਹੀਨੇ ਚ ਹੋ ਜੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।